ਡਰਗ ਸਮਗਲਿੰਗ ਕਰ ਰਿਹਾ ਹੋਵੇ ਕੋਈ ਕੋਈ ਕੈਮੀਕਲ ਨਸ਼ਾ ਹੋਵੇ ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ ਕੈਪਸੂਲ ਹੁੰਦੇ ਨੇ ਬਾਹਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ ਉਹਨਾਂ ਦੀ ਚੈਕਿੰਗ ਹੋਵੇ ਕੋਈ ਹੋਰ ਨਸ਼ਾ ਹੋਵੇ ਪੁੱਕੀ ਹੋਵੇ ਜਾਂ ਫੀਮ ਹੋਵੇ ਕਿਸੇ ਵੀ ਟਾਈਪ ਦਾ ਨਸ਼ਾ ਹੋਵੇ ਇਹਦੇ ਨਾਲ ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਕੋਈ ਵੈਪਨ ਸਮਗਲਿੰਗ ਕਰ ਰਿਹਾ ਹੋਵੇ ਹੋ ਰਿਹਾ ਕਿਉਂਕਿ ਬਹੁਤ ਹੀ ਇੰਪੋਰਟੈਂਟ ਮਾਕਾ ਹੈਗਾ ਇਸ ਮਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਿਆ ਗਿਆ ਹੈ ਵੈਪਨ ਨਹੀਂ ਹੈ ਸਰ ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਹੋਈ ਹੈ ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ ਨਹੀਂ ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ ਇੱਕ ਸ਼ਡਿਊਲ ਬਣਾਇਆ ਸਾਡਾ ਮਹੀਨੇ ਦਾ ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ ਸੋ ਉਹ ਉਹ ਇਹ ਨਾਕਾ ਇਹਨਾਂ ਨੇ ਲਗਾਉਣਾ ਹੈਗਾ ਟਾਈਮਿੰਗ ਮੈਂ ਦੱਸਣੀ ਨਹੀਂ ਕਿਉਂਕਿ ਤੋ ਕ੍ਰਿਮਿਨਲ ਨੂੰ ਪਤਾ ਲੱਗ ਜਾਣਾ ਫਿਰ ਤੋ ਤੇ ਬਾਰੇ ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਹੈ ਇਹ ਸਾਰਾ ਸਰ ਇਸ ਨਾਲ ਇਹ ਨੇੜੇ ਤੇਲੀ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ ਕਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਇਹ ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦਣਗੇ ਅੱਜ ਨਾਕਾ ਤਾਂ ਸਿਰਫ ਉਸਲਾ ਜਾਈ ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਤੇ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ ਉਹ ਤਾਂ ਸਰ ਕਿੰਨੇ ਕਿ ਸਬੰਧਾਂ ਮਿਲ ਜਾਂਦੇ ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ ਕਾਫੀ ਕਾਫੀ ਐਕਟਿਵ ਹੈ ਤੁਸੀਂ ਡੇਲੀ ਅਖਬਾਰਾਂ ਚ ਦੇਖ ਰਹੇ ਹੋ ਸਾਰਾ ਇਹ ਕਸਰਾ ਆਈਡੀਆ ਪਤਾ ਕੀ ਹੁੰਦਾ ਹੈ ਹੁਣ ਚੈਕਿੰਗ ਹੈ ਤੇ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦਾ ਦੌਰਾਨ ਹੀ ਹੋ ਜਾਂਦਾ ਹੈ ਸਾਡਾ ਪ੍ਰੋਵੈਂਸ਼ਨ ਬਹੁਤ ਹੋ ਜਾਂਦਾ ਹੈ ਮਾੜਾ ਬੰਦਾ ਜਿਹੜਾ ਹੁੰਦਾ ਹੈ ਉਹ ਫਿਰ ਦੂਜੇ ਪਾਸੇ ਤੇ ਆਗੇ ਨਿਸ਼ਾਨੀ ਪੁੱਛ। ਜਿਸ ਤਰ੍ਹਾਂ ਕਿ ਪੰਜਾਬ ਐਂਟਰੀ ਤੇ ਸੜਕ ਦੇ ਰਾਹੀ ਜਿਹੜਾ ਹੈ ਕਿ ਨਾਕਾ ਬੰਦ ਕੀਤੀ ਗਈ ਹੈ। ਰੇਲਵੇ ਇਹ ਉਹ ਜੁਰਜ ਨਹੀਂ ਉਹ ਅੱਜ ਅੱਜ ਤੋਂ ਇੰਟਰ ਸਟੇਟ ਇੰਟਰ ਸਟੇਟ ਨਾਕਾ ਹੈ। ਰੇਲਵੇ ਤਾਂ ਉਹ ਇੰਟਰ ਸਟੇਟ ਬਾਰਡਰ ਤੇ ਤਾਂ ਚੈੱਕ ਕਰ ਹੀ ਨਹੀਂ ਸਕਦੇ ਟ੍ਰੇਨ ਨੂੰ ਨਾ। ਉਹ ਉਹ ਬਾਅਦ ਚ ਆਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ। ਬਾਕੀ ਤੁਹਾਨੂੰ ਐਸਐਸਪੀ ਸਾਹਿਬ ਦੱਸ ਦੇਣਗੇ।